ਕੁੱਕੜ ਪਿੰਡ ਜਲੰਧਰ 'ਚ ਕਿਸਾਨਾਂ ਦਾ ਸਮੁੰਦਰ, ਮੀਂਹ ਵੀ ਨਾ ਰੋਕ ਸਕਿਆ ਲੱਖਾਂ ਦੀ ਹਾਜ਼ਰੀ, ਗੂੰਜੀਆਂ ਗੱਜੀਆਂ ਮੰਗਾਂ। ਅੱਜ ਜਲੰਧਰ ਦੇ ਕੁੱਕੜ ਪਿੰਡ ਦੀ ਦਾਣਾ ਮੰਡੀ ਇਤਿਹਾਸਿਕ ਪੰਨਿਆਂ ਵਿੱਚ ਦਰਜ ਹੋ ਗਈ। ਭਾਰੀ ਮੀਂਹ ਦੀਆਂ ਬੂੰਦਾਂ ਵੀ ਕਿਸਾਨਾਂ ਦੇ ਜਜ਼ਬੇ ਨੂੰ ਹਿਲਾ ਨਾ ਸਕੀਆਂ। ਟਰੈਕਟਰ, ਟਰਾਲੀਆਂ, ਬੱਸਾਂ ਅਤੇ ਗੱਡੀਆਂ ਰਾਹੀਂ ਲੱਖਾਂ ਦੀ ਗਿਣਤੀ ਵਿੱਚ ਕਿਸਾਨ ਭਾਈਚਾਰਾ ਮਹਾਪੰਚਾਇਤ ਵਿੱਚ ਸ਼ਾਮਲ ਹੋਇਆ। ਕੁੱਕੜ ਪਿੰਡ ਦਾ ਦ੍ਰਿਸ਼ ਕਿਸਾਨੀ ਇਤਿਹਾਸ ਦਾ ਬੇਮਿਸਾਲ ਮੰਜ਼ਰ ਬਣਿਆ। ਚਾਰੇ ਪਾਸਿਆਂ ਤੋਂ ਕਿਸਾਨ ਇਕੱਠੇ ਹੋ ਕੇ ਦਾਣਾ ਮੰਡੀ ਵਿੱਚ ਉਤਰ ਆਏ। ਮੀਂਹ ਰੱਬ ਵੱਲੋਂ ਵਰਦਾ ਰਿਹਾ, ਪਰ ਕਿਸਾਨਾਂ ਦੇ ਹੌਸਲੇ ਅਡੋਲ ਰਹੇ। ਸਟੇਜ ਉੱਪਰ ਕਿਸਾਨ ਲੀਡਰਾਂ ਨੇ ਆਪਣੀਆਂ ਮੰਗਾਂ ਨੂੰ ਜ਼ੋਰ-ਸ਼ੋਰ ਨਾਲ ਰੱਖਿਆ। ਕਿਸਾਨਾਂ ਦੀਆਂ ਗੱਜੀਆਂ ਗੂੰਜਾਂ ਨਾਲ ਮੰਡੀ ਦਾ ਮਾਹੌਲ ਕੰਬਿਆ। ਹਜ਼ਾਰਾਂ ਹੱਥ ਉੱਪਰ ਚੁੱਕ ਕੇ ਏਕਤਾ ਦਾ ਪ੍ਰਤੀਕ ਬਣੇ। ਲੱਖਾਂ ਦੀ ਹਾਜ਼ਰੀ ਵਾਲੀ ਇਹ ਮਹਾਪੰਚਾਇਤ ਨਾ ਸਿਰਫ ਕਿਸਾਨਾਂ ਦੀਆਂ ਮੰਗਾਂ ਦਾ ਮੰਚ ਬਣੀ, ਸਗੋਂ ਆਉਣ ਵਾਲੇ ਦਿਨਾਂ ਵਿੱਚ ਕਿਸਾਨ ਅੰਦੋਲਨ ਦੇ ਹੋਰ ਮਜ਼ਬੂਤ ਹੋਣ ਦਾ ਐਲਾਨ ਵੀ ਬਣੀ। ਇਸ ਮਹਾਰੈਲੀ ਵਿੱਚ ਪ੍ਰਧਾਨ ਹਰਮਿੰਦਰ ਸਿੰਘ ਮਠੱਡਾ, ਦੀਪਾ ਮਠੱਡਾ, ਅਜੇ ਮਠੱਡਾ, ਪਰਮਜੀਤ ਮਠੱਡਾ, ਚੰਨਪ੍ਰੀਤ ਮਠੱਡਾ, ਬਾਬਾ ਜਗਜੀਤ ਡੇਰਾ ਭਗਤ ਧੰਨਾ ਜੀ ਦੁੱਧ ਵਾਲੇ ਸਮੇਤ ਹੋਰ ਸਾਥੀ ਵੀ ਆਪਣੇ ਕਾਫਲੇ ਦੇ ਨਾਲ ਪਹੁੰਚੇ। ਫਿਲੌਰ ਤੋਂ ਪੱਤਰਕਾਰ ਰਮਨ ਮਾਹੀ ਦੀ ਖਾਸ ਰਿਪੋਰਟ, Doaba Public News.
ਕਰੀਏ। ਸੋ ਅੱਜ ਦੇ ਇਸ ਇਕੱਠ ਦੀ ਇਹ ਮਹਾਰੈਲੀ ਜਿਹੜੀ ਜ਼ਮੀਨ ਬਚਾਓ, ਪੰਜਾਬ ਬਚਾਓ, ਕਿਸਾਨ ਬਚਾਓ।
ਨੇ ਤਿੰਨ ਕਾਨੂੰਨ ਜਿਹੜੇ ਇਹਨਾਂ ਨੇ ਵਾਪਸ ਕੀਤੇ ਸੀ, ਬਿਜਲੀ ਔਰ ਪਰਾਲੀ ਨੂੰ ਅੱਗ ਲਾਉਣ ਵਾਲੇ, ਉਹ ਜਦੋਂ ਤੁਹਾਨੂੰ ਆਪਣੀ ਖੇਤੀ 'ਚ ਅੱਗ ਲਾਉਂਦੇ ਜੀ, ਉਦੋਂ ਡਰੋਨ ਹੀ ਪਤਾ ਲੱਗ ਜਾਂਦਾ ਹੈ। ਇਹ ਅੱਜ ਪੰਜਾਬ ਔਰ ਸੈਂਟਰ ਸਰਕਾਰ ਨੂੰ ਦੱਸ ਕੇ ਜਾਣਗੀਆਂ, ਬੜੀ ਵੱਡੀ ਛਾਪ ਛੱਡ ਕੇ ਜਾਣਗੀਆਂ। ਜੇ ਤੁਸੀਂ ਸਾਡੀਆਂ ਜ਼ਮੀਨਾਂ ਵੱਲ ਨੂੰ ਆਏ ਤੇ ਇਹ ਤੁਹਾਡਾ ਪੈਰ ਜ਼ਮੀਨ ਦੇ ਵਿੱਚ ਨਹੀਂ ਪੈਣ ਦਿੱਤਾ ਜਾਵੇਗਾ, ਤੁਹਾਨੂੰ ਵਾਪਸ ਜਾਣਾ ਪਏਗਾ। ਜੇ ਤੁਸੀਂ ਏਕਤਾ ਰਿਹਾ, ਤੁਸੀਂ ਆਪਣੇ ਇਕੱਠ 'ਚ ਰਹੇ ਤੇ ਭਗਵੰਤ ਮਾਨ ਵਰਗੇ ਜਿੰਨੀਆਂ ਮਰਜ਼ੀ ਚਾਪਲੂਸੀਆਂ ਕਰ ਲੈਣ, ਕੇਜਰੀਵਾਲ ਦੀਆਂ, ਸੈਂਟਰ ਦੀਆਂ ਕਰ ਲੈਣ।
ਆਪਾਂ ਸਾਈਡ ਤੇ ਕਰ ਲਈਏ। ਦੂਜੀ ਬੇਨਤੀ ਹੈ ਕਿ ਜਿਹੜੀਆਂ ਕੁਝ ਗੱਡੀਆਂ ਉਹ ਸਾਡੇ ਭਾਰਤੀ ਕਿਸਾਨ ਯੂਨੀਅਨ ਦੁਆਬਾ ਦੇ ਬਕਸੇ ਨੇ ਆ ਸੱਜੇ ਪਾਸੇ ਮੰਚ ਦੇ ਸਾਹਮਣੇ ਪਏ, ਇਹ ਨਾਲ ਭੈਣਾਂ ਵਾਸਤੇ, ਬੀਬੀਆਂ ਵਾਸਤੇ ਬੈਠਣ ਦੀ ਜਗ੍ਹਾ ਦੀ ਦਿੱਕਤ ਆ ਰਹੀ ਹੈ। ਉਸ ਪੱਖੇ ਨੇ ਇਹ ਫੁੱਟ ਤੋਂ ਜਾਣਾ, ਲੇਕਿਨ ਸਰਕਾਰ ਨੇ ਨੀਤੀ ਤੌਰ ਤੇ ਪੂਰੀ ਤਰ੍ਹਾਂ ਰੋਕ ਨਹੀਂ ਲਾਈ। ਉਹਦਾ ਜਵਾਬ ਸਭ ਨੇ ਯੋਗਦਾਨ ਪਾਇਆ। ਸਭ ਤੋਂ ਪਹਿਲਾਂ ਲੋਕਲ ਟੀਮ ਦਾ, ਬਾਕੀਆਂ ਦਾ, ਸੇਵਾਦਾਰਾਂ ਦਾ, ਪਿੰਡਾਂ ਦੀਆਂ ਪੰਚਾਇਤਾਂ ਦਾ ਧੰਨਵਾਦ ਹੈ, ਜਿਨ੍ਹਾਂ ਨੇ ਜ਼ਿਆਦਾ ਕਰਕੇ ਅੱਜ ਦੇ ਪ੍ਰੋਗਰਾਮ ਲਈ ਹੋਰ ਪ੍ਰਬੰਧ ਕੀਤੇ ਆ।
ਹਾਂਜੀ, ਅੱਜ ਵੱਡਾ ਇਕੱਠ ਦੇਖਣ ਨੂੰ ਮਿਲ ਰਿਹਾ ਲੈਂਡ ਪੂਲਿੰਗ ਪਾਲਿਸੀ ਨੂੰ ਲੈ ਕੇ, ਕੀ ਮੰਗਾਂ ਰੱਖੀਆਂ ਗਈਆਂ ਆਪਣੇ ਵੱਲੋਂ?
ਇਹ ਲੈਂਡ ਪੂਲਿੰਗ ਪਾਲਿਸੀ ਨੂੰ ਮੁੱਢ ਤੋਂ ਰੱਦ ਕਰਨ ਵਾਸਤੇ ਔਰ ਜਿਹੜਾ ਗੰਨੇ ਦੇ ਬਕਾਏ ਨੂੰ ਲੈ ਕੇ, ਬਿਜਲੀ ਬਿੱਲ ਨੂੰ ਲੈ ਕੇ, ਅੱਜ ਇਹ ਜਿਹੜੀ ਮੇਨ ਸੀਗੀ ਲੈਂਡ ਪੂਲਿੰਗ ਪਾਲਿਸੀ ਮੁੱਢੋਂ ਰੱਦ ਕਰਨ ਵਾਸਤੇ ਇਹ ਮਹਾਪੰਚਾਇਤ ਰੱਖੀ ਗਈ ਹੈ। ਔਰ ਇਹਦੇ ਵਿੱਚ ਤੁਸੀਂ ਵੇਖੋ, ਵਰ੍ਹਦੇ ਮੀਂਹ ਦੇ ਵਿੱਚ ਲੋਕਾਂ ਦਾ ਹੜ੍ਹ ਆਇਆ ਪਿਆ ਹੈ, ਸੰਗਤਾਂ ਵਹੀਰਾਂ ਕੱਤ ਕੱਤ ਆ ਰਹੀਆਂ। ਸੋ ਇਹ ਸਰਕਾਰ ਨੂੰ ਸਮਝ ਲੈਣਾ ਚਾਹੀਦਾ ਕਿ ਇਹ ਇਦਾਂ ਦੀ ਪਾਲਿਸੀ ਲਿਆਉਣ ਤੋਂ ਪਹਿਲਾਂ ਇਹ ਦੇਖੇ ਵੀ ਲੋਕਾਂ ਦਾ ਹਿੱਤ ਕਿਹ 'ਚ ਹੈ, ਕਿਸਾਨਾਂ ਦਾ ਹਿੱਤ ਕਿਹ 'ਚ ਹੈ, ਇਹ ਪੁੱਛ ਕੇ ਫਿਰ ਪਾਲਿਸੀ ਤੈਅ ਕਰੇ। ਨਹੀਂ ਤੇ ਇਸ ਤਰੀਕੇ ਦਾ ਰੋਹ ਮਿਲੂਗਾ ਕਿ ਲੋਕ ਤੁਹਾਡੀਆਂ ਕੀਤੀਆਂ ਹੋਈਆਂ ਪਾਲਿਸੀਆਂ, ਦਿੱਤੀਆਂ ਹੋਈਆਂ ਪਾਲਿਸੀਆਂ ਨੂੰ ਵਾਪਸ ਕਰਾਉਣਗੇ।
ਦੇਖੋ ਜੀ, ਜਿਹੜੀ ਲੈਂਡ ਪੂਲਿੰਗ ਪਾਲਿਸੀ ਸਰਕਾਰ ਨੇ ਲਿਆਂਦੀ ਸੀ, ਜਿਹੜੀ ਲੈਂਡ ਪੂਲਿੰਗ ਪਾਲਿਸੀ ਆ, ਇਹ ਪੰਜਾਬ ਨੂੰ ਉਜਾੜਨ ਵਾਲੀ ਪਾਲਿਸੀ ਆ। ਗੁਰੂ ਮਹਾਰਾਜ ਦੀ ਕਿਰਪਾ ਨਾਲ, ਲੋਕਾਂ ਦੇ ਇਕੱਠ ਨਾਲ ਇਹ ਰੱਦ ਤਾਂ ਹੋ ਗਈ ਆ, ਪਰ ਜਿੰਨਾ ਚਿਰ ਵਿਧਾਨ ਸਭਾ ਦੇ ਵਿੱਚ ਇਹਨੂੰ ਨੋਟੀਫਿਕੇਸ਼ਨ ਜਾਰੀ ਕਰਕੇ ਰੱਦ ਨਹੀਂ ਕਰਦੇ, ਓਨਾ ਚਿਰ ਸਾਡਾ ਸੰਘਰਸ਼ ਜਾਰੀ ਰਹੂਗਾ। ਪਰ ਅਸੀਂ ਸਾਰੇ ਪੰਜਾਬੀਆਂ ਨੂੰ ਬੇਨਤੀ ਕਰਦੇ ਹਾਂ ਕਿ ਜੇ ਆਪਾਂ ਇਹ ਲੜਾਈ ਜਿੱਤੀ ਆ ਤੇ ਏਕੇ ਕਰਕੇ ਜਿੱਤੀ ਆ। ਸਾਨੂੰ ਸਾਰਿਆਂ ਨੂੰ ਏਕੇ ਵਿੱਚ ਆਉਣਾ ਚਾਹੀਦਾ। ਏਕੇ ਵਿੱਚ ਆਵਾਂਗੇ ਤਾਂ ਆਉਣ ਵਾਲੇ ਸਭ ਤੋਂ ਅੱਜ ਲੈਂਡ ਪੂਲਿੰਗ ਦੀ ਗੱਲ ਆ, ਕੱਲ੍ਹ ਨੂੰ ਵੱਡੇ ਵੱਡੇ ਮਸਲੇ ਖੜ੍ਹਨੇ ਆ। ਸਾਰਿਆਂ ਨੂੰ ਬੇਨਤੀ ਆ ਵੀ ਏਕੇ ਦੇ ਵਿੱਚ ਆ ਕੇ ਇਹ ਲੜਾਈ ਨੂੰ ਆਪਾਂ ਮਜ਼ਬੂਤ ਕਰੀਏ ਔਰ ਜਿੰਨਾ ਚਿਰ ਇਹ ਵਿਧਾਨ ਸਭਾ ਦੇ ਵਿੱਚ ਰੱਦ ਨਹੀਂ ਹੁੰਦੀ, ਸਾਡਾ ਸੰਘਰਸ਼ ਜਾਰੀ ਰਹੂਗਾ ਜੀ।
ਇਸ ਤਰ੍ਹਾਂ ਹੀ ਜਾਰੀ ਰਹਿਣਗੀਆਂ ਜਿੰਨਾ ਚਿਰ ਇਹਨਾਂ ਨੀਤੀਆਂ ਆਪਣੀਆਂ ਵਾਪਸ ਨਾ ਕੀਤੀਆਂ।
ਅੱਗੇ ਦੇਖੋ, ਜੋ ਸਾਡੇ ਆਗੂ ਸਾਹਿਬਾਨ, ਸਾਡੇ ਸੀਨੀਅਰ ਲੀਡਰਸ਼ਿਪ ਕੇਐਮਐਮ ਦੀ ਬੈਠੀ ਆ, ਜਿੱਦਾਂ ਇਹ ਸਾਨੂੰ ਪ੍ਰੋਗਰਾਮ ਦੇਣਗੇ, ਅਸੀਂ ਇਹਨਾਂ ਦੇ ਨਾਲ ਆ ਜੀ। ਹਾਂਜੀ।
ਕਿ ਕਹਿ ਸਕਦੇ ਹੋ ਹਥਿਆਰ ਚੁੱਕਣੇ ਪੈ ਗਏ ਆ, ਕੀ ਲੋੜ ਪੈ ਗਈ ਅੱਜ?
ਇਹ ਭਾਜੀ, ਹਥਿਆਰ ਚੱਕਣ ਦਾ ਕਾਰਨ ਇਹ ਆ ਕਿ ਜੋ ਭਗਵੰਤ ਮਾਨ ਸਰਕਾਰ ਨੇ ਕਿਸਾਨਾਂ ਨਾਲ ਵਾਅਦੇ ਕੀਤੇ ਸੀਗੇ, ਸਰਕਾਰ ਆਪਣੇ ਵਾਅਦਿਆਂ ਤੇ ਪੂਰੀ ਨਹੀਂ ਉਤਰੀ। ਤੁਸੀਂ ਇਹ ਦੇਖ ਲਓ ਕਿ ਭਗਵੰਤ ਮਾਨ ਨੇ ਜੋ ਲੈਂਡ ਪੂਲਿੰਗ ਪਾਲਿਸੀ ਪੰਜਾਬ ਦੇ ਵਿੱਚ ਲਾਗੂ ਕੀਤੀ ਸੀ ਔਰ ਦਿੱਲੀ ਅੰਦੋਲਨ ਤੋਂ ਬਾਅਦ ਕਈ ਲੋਕਾਂ ਦਾ ਇਹ ਕਹਿਣਾ ਸੀ ਕਿ ਕਿਸਾਨ ਉੱਥੇ ਵਿਹਲੇ ਸੀ, ਉੱਥੇ ਬੈਠ ਕੇ ਆ ਗਏ ਆ, ਪਰ ਉਹਨਾਂ ਨੂੰ ਇਹ ਨਹੀਂ ਸੀ ਪਤਾ ਕਿ ਹੁਣ ਜੇ ਭਗਵੰਤ ਮਾਨ ਸਰਕਾਰ ਨੇ ਜੋ ਲੈਂਡ ਪੂਲਿੰਗ ਪਾਲਿਸੀ ਸੀ, ਜੇ ਉਹਨੂੰ ਰੱਦ ਕੀਤਾ, ਉਹਦਾ ਕਾਰਨ ਇਹ ਜੋ ਕਿਸਾਨ ਜਥੇਬੰਦੀਆਂ ਦਾ ਪ੍ਰੈਸ਼ਰ ਸੀ, ਉਹਦੇ ਕਾਰਨ ਹੀ ਇਹ ਜੋ ਲੈਂਡ ਪਾਲਿਸੀ ਜੋ ਰੱਦ ਕੀਤੀ ਗਈ ਆ।
ਅੱਜ ਵੱਡੀ ਗਿਣਤੀ ਵਿੱਚ ਪੰਜਾਬ ਭਰ ਦੇ ਵਿੱਚੋਂ ਜਿਹੜਾ ਆ ਆਪਾਂ ਦੇਖਦੇ ਬਹੁਤ ਅੱਗੇ ਗੱਡੀਆਂ, ਬੱਸਾਂ, ਕਾਰਾਂ ਲੈ ਕੇ ਕਿਸਾਨ ਪਹੁੰਚ ਰਹੇ ਹੈਗੇ ਪੂਰੇ ਦੁਆਬੇ ਵਿੱਚ। ਆਪਣੀ ਕਿਸਮ ਦੀ ਇਹ ਮੈਨੂੰ ਲੱਗਦਾ ਪਹਿਲੀ ਤਰ੍ਹਾਂ ਦੀ ਇਹ ਕਿਸਾਨ ਪੰਚਾਇਤ ਕੀਤੀ ਜਾ ਰਹੀ ਹੈਗੀ ਆ।
ਪਹਿਲੀ, ਹਾਂਜੀ, ਪਹਿਲੀ ਹੈ।
ਮੇਨ ਮੰਗਾਂ ਇਹਦੇ ਵਿੱਚ ਕੀ ਹੈਗੀਆਂ ਆਪਾਂ?
ਮੇਨ ਮੰਗਾਂ ਭਾਜੀ, ਇਹ ਤਾਂ ਜੋ ਇਹਨੇ ਲੈਂਡ ਪੂਲਿੰਗ ਪਾਲਿਸੀ ਲਾਗੂ ਕੀਤੀ ਸੀ ਪੰਜਾਬ ਦੇ ਵਿੱਚ, ਇਹ ਉਹਨੂੰ ਜਲਦੀ ਸੈਸ਼ਨ ਬੁਲਾ ਕੇ ਸੈਸ਼ਨ ਦੇ ਵਿੱਚ ਰੱਦ ਕੀਤਾ ਜਾਵੇ ਔਰ ਨਹੀਂ ਤਾਂ ਜਿਹੜਾ ਸੰਘਰਸ਼ ਹੈ ਲਗਾਤਾਰ ਇੱਦਾਂ ਜਾਰੀ ਰਹੂਗਾ।
ਤੇ ਹੋਰ ਤਾਂ ਅੱਜ ਵੀ ਹੁਣ ਪਹੁੰਚੇ ਹੈਗੇ ਆ, ਨੌਜਵਾਨ ਸਾਰਾ ਵਰਗ ਜਿਹੜਾ ਪਹੁੰਚਿਆ ਹੈਗਾ ਆ, ਉਹਦੇ ਨਾਲ ਨਾਲ ਹੋਰ ਕਿਹੜੀਆਂ ਲੈਂਡ ਪੂਲਿੰਗ ਦੀ ਗੱਲ ਹੋ ਗਈ ਵੀ ਨਾਲ ਹੈਗੀ ਆ, ਹੋਰ ਕਿਹੜੀ ਨਾਲ ਮੰਗ ਜਿਹੜੀ ਆ, ਜਿਹੜੀ ਆਪਾਂ ਮੀਟਿੰਗ ਕਰਨ ਜਾ ਰਹੇ ਹੈਗੇ ਆ?
ਨਹੀਂ ਭਾਜੀ, ਮੇਨ ਮੰਗਾਂ ਤਾਂ ਵੈਸੇ ਜੋ ਦਿੱਲੀ ਕਿਸਾਨ ਅੰਦੋਲਨ ਦੇ ਵਿੱਚ ਸੀ, ਜਿਸ ਤਰ੍ਹਾਂ ਮੋਦੀ ਸਰਕਾਰ ਨੇ ਵਾਅਦੇ ਕੀਤੇ, ਸਰਕਾਰ ਆਪਣੇ ਵਾਅਦਿਆਂ ਤੇ ਪੂਰੀ ਨਹੀਂ ਉਤਰੀ। ਅਸੀਂ ਇਹ ਚਾਹੁੰਦੇ ਆ ਕਿ ਪਹਿਲਾਂ ਤਾਂ ਜੋ ਲੈਂਡ ਪੂਲਿੰਗ ਪਾਲਿਸੀ ਉਹਨੂੰ ਲਿਖਤੀ ਰੂਪ ਦੇ ਵਿੱਚ ਸੈਸ਼ਨ ਬੁਲਾ ਕੇ ਰੱਦ ਕੀਤਾ ਜਾਵੇ। ਔਰ ਭਗਵੰਤ ਮਾਨ ਦਾ ਤੁਸੀਂ ਇਹ ਦੇਖ ਲਓ ਕਿ ਪੰਜਾਬ ਦੇ ਵਿੱਚ ਇਹਨਾਂ ਨੇ ਇਹ ਕਿਹਾ ਸੀ ਕਿ ਨਸ਼ਾ ਬਿਲਕੁਲ ਬੰਦ ਕਰ ਦਾਂਗੇ ਅਸੀਂ। ਤੁਸੀਂ ਦੇਖ ਲਓ, ਘਰ ਘਰ, ਮੈਂ ਕਹਿੰਦਾ ਦੁਕਾਨਾਂ ਤੇ ਪਿੰਡਾਂ 'ਚ ਚਲ ਜਾਓ, ਹਜੇ ਦੁਕਾਨਾਂ ਤੋਂ ਖੰਡ ਲੈਣ ਨੂੰ 10 ਮਿੰਟ ਲੱਗਦੇ ਆ, ਚਿੱਟਾ ਪਿੰਡਾਂ 'ਚ ਸ਼ਰੇਆਮ ਵਿਕ ਰਿਹਾ ਆ। ਮੈਨੂੰ ਇਹਨਾਂ ਦਾ ਐਮਐਲਏ ਜਾਂ ਮੰਤਰੀ ਕੋਈ ਵੀ ਇੱਕ ਵਾਰੀ ਟੇਬਲ ਟਾਕ ਤੇ ਸਾਡੇ ਨਾਲ ਬਹਿ ਕੇ ਜਵਾਬ ਦੇ ਦੇਣ ਕਿ ਇਹਨਾਂ ਨੇ ਪਿੰਡਾਂ ਦੇ ਵਿੱਚ ਕਿੱਥੇ ਚਿੱਟਾ ਬੰਦ ਕੀਤਾ ਆ।
2027 ਆ ਰਹੀ ਹੈ, ਸਰਕਾਰ ਦੀ ਜਿਹੜੀ ਆ ਦਾਅਵੇ ਕਰ ਰਹੀ ਹੈ ਕਿ ਮਾਲਵੇ ਵਿੱਚ ਕਹਿੰਦੇ ਇਕੱਲਿਆਂ ਨੇ ਪੰਚਾਇਤ ਇਕੱਲੇ ਮਾਲਵੇ ਵਿੱਚ ਹੀ ਜਿਹੜੀ ਸਰਕਾਰ ਬਣ ਜਾਊਗੀ, ਸਾਨੂੰ ਹੋਰ ਪੰਜਾਬ ਦੀ ਲੋੜ ਵੀ ਹੈ ਨਹੀਂ। ਕੀ ਕਹੋਗੇ ਇਸ ਬਾਰੇ?
ਭਾਜੀ, ਮਾਲਵੇ ਸਰਕਾਰ ਕੀ ਬਣਨੀ ਆ? ਜੇ ਮਾਲਵੇ 'ਚ ਇਹਨਾਂ ਦੀ ਸਰਕਾਰ ਬਣਨੀ ਹੁੰਦੀ, ਇਹਨਾਂ ਨੇ ਲੈਂਡ ਪੂਲਿੰਗ ਪਾਲਿਸੀ ਨਹੀਂ ਸੀ ਰੱਦ ਕਰਨੀ। ਇਹਨਾਂ ਨੂੰ ਦੀਂਹਦਾ ਸੀ ਹੁਣ ਮਾਹੌਲ ਪਿੰਡਾਂ ਦੇ ਵਿੱਚ ਜੁੱਤੀਆਂ ਵਾਲਾ ਮਾਹੌਲ ਬਣ ਗਿਆ ਇਹਨਾਂ ਦੇ। ਇਹ ਘਰਾਂ ਚੋਂ ਨਿਕਲਣਾ ਬੰਦ ਕਰ ਦਿੱਤਾ ਕਿਸਾਨਾਂ ਨੇ ਇਹਨਾਂ ਦਾ। ਉਹਦਾ ਕਾਰਨ ਇਹ ਸੀ ਕਿ ਲੈਂਡ ਪੂਲਿੰਗ ਪਾਲਿਸੀ ਜਿਹੜੀ ਇਹਨਾਂ ਨੇ ਲਾਗੂ ਕੀਤੀ ਸੀ ਔਰ ਇਹਦੇ ਜਿੰਨੇ ਇਹਨਾਂ ਦੇ 92 ਐਮਐਲਏ ਸੀ, ਵਿਧਾਇਕ ਸੀ, ਉਹ ਸਾਰੇ ਹੀ ਪਿੰਡਾਂ ਦੇ ਵਿੱਚ ਇਹ ਸਪਸ਼ਟੀਕਰਨ ਦੇ ਰਹੇ ਸੀ ਕਿ ਨਸ਼ਾ ਵਿਰੁੱਧ ਰੋਕੋ ਸੰਘਰਸ਼ ਸ਼ੁਰੂ ਕਰਕੇ ਔਰ ਕਿ ਇਹ ਜਿਹੜੇ ਦੂਜੀ ਲੈਂਡ ਪੂਲਿੰਗ ਪਾਲਿਸੀ ਆ, ਇਹ ਬਹੁਤ ਵਧੀਆ ਆ। ਜਿਸ ਤਰ੍ਹਾਂ ਕਿ ਸੁਖਬੀਰ ਬਾਦਲ ਉਹਨਾਂ ਨੇ ਅਕਾਲੀ ਦਲ ਦੀ ਸਰਕਾਰ ਦੇ ਵਿੱਚ ਪਹਿਲਾਂ ਇਹਨਾਂ ਨੇ ਇਹ ਕਿਹਾ ਸੀ ਕਿ ਜਿਹੜੇ ਤਿੰਨ ਖੇਤੀ ਕਾਨੂੰਨ ਆ ਵਧੀਆ ਆ, ਬਾਅਦ ਵਿੱਚੋਂ ਉਹਨਾਂ ਨੂੰ ਪਾਰਟੀ ਤੋਂ ਅਸਤੀਫਾ ਦੇਣਾ ਪਿਆ। ਭਗਵੰਤ ਮਾਨ ਸਰਕਾਰ ਦਾ ਵੀ ਇਹ ਹਾਲ ਆ। ਭਗਤ ਸਿੰਘ ਵਰਗੀ ਪੱਗ ਬੰਨ੍ਹ ਕੇ ਜਾਂ ਪੱਗਾਂ ਦੇ ਵਿੱਚ ਸਿਰ ਫਸਾ ਕੇ ਭਗਤ ਸਿੰਘ ਨਹੀਂ ਬਣਿਆ ਜਾ ਸਕਦਾ। ਭਗਤ ਸਿੰਘ ਬਣਨ ਲਈ ਸੋਚ ਵੀ ਭਗਤ ਸਿੰਘ ਵਾਲੀ ਹੋਣੀ ਚਾਹੀਦੀ ਆ।
ਸੋ ਆਪ ਇਹ ਰੈਲੀ ਦੇ ਵਿੱਚ ਇੱਕ ਨਿਕਲਿਆ ਸੀਗਾ। ਇਹ ਭਗਵੰਤ ਮਾਨ ਜਿਹੜਾ ਮੁੱਖ ਮੰਤਰੀ ਇਸ ਵੇਲੇ ਪੰਜਾਬ ਦਾ, ਕਹਿੰਦਾ ਸੀਗਾ ਵੀ ਜਦੋਂ ਝਾੜੂ ਦੀ ਸਰਕਾਰ ਪੰਜਾਬ ਵਿੱਚ ਆ ਜਾਊਗੀ ਤਾਂ ਕਿਸਾਨਾਂ ਨੂੰ ਕਦੀ ਜਿਹੜਾ ਧਰਨਾ ਨਹੀਂ ਜਿਹੜਾ ਲਗਾਉਣਾ ਪਊਗਾ। ਪਰ ਜਦ ਦੀ ਸਰਕਾਰ ਬਣੀ ਹੈ, 3.5, 4 ਸਾਲ ਹੋ ਚੁੱਕੇ ਆ, ਮੈਨੂੰ ਲੱਗਦਾ ਨਹੀਂ ਵੀ ਇਹੋ ਜਿਹਾ ਦਿਨ ਕੋਈ ਲੰਘਿਆ ਹੋਊਗਾ ਜਿੱਥੇ ਨਹੀਂ ਕੋਈ ਧਰਨਾ ਲੱਗਾ ਹੋਊ।
ਕਿਉਂਕਿ ਜਿਸ ਵੇਲੇ ਸਰਕਾਰ ਬਣੀ ਸੀ, ਇੱਕ ਤਾਂ ਮੈਂ ਪਹਿਲਾਂ ਦੱਸ ਦਵਾਂ, ਸਰਕਾਰ ਜਿਹੜੀ ਆ ਇਹਨੂੰ ਲੋਕੀ ਚਾਹੁੰਦੇ ਨਹੀਂ ਸੀ। ਉਹ ਜਿਹੜੀਆਂ ਪਹਿਲੀਆਂ ਪੋਲੀਟੀਕਲ ਪਾਰਟੀਆਂ ਸੀ, ਉਹਨਾਂ ਦੇ ਬਰਖਲਾਫ ਸੀ। ਉਹਨਾਂ ਨੂੰ ਫਿਰ ਕੋਈ ਆਪਸ਼ਨ ਹੈ ਨਹੀਂ ਸੀ, ਜਿੱਦਾਂ ਕਹਿੰਦੇ ਨੇ ਵੀ ਚਲੋ ਇਹਨੂੰ ਹੀ ਹੁਣ ਵੋਟ ਪਾ ਦਿਓ। ਇਹਨਾਂ ਦੀ ਕਾਬਲੀਅਤ ਨਾਲ ਸਰਕਾਰ ਨਹੀਂ ਬਣੀ। ਪਹਿਲੀ ਪਾਰਟੀਆਂ ਜਦੋਂ ਮੋਹ ਭੰਗ ਹੋ ਗਿਆ ਸੀ ਬਾਕੀ ਨਾਲ, ਤਾਂ ਬਣੀ ਸੀਗੀ। ਉਸ ਵੇਲੇ ਜਦੋਂ ਬਣੇ ਸੀ ਤਾਂ ਇਹਨਾਂ ਦੇ ਬਿਆਨ ਸੀਗੇ ਪਹਿਲਾਂ ਹੀ ਵੀ ਕਿਸੇ ਨੂੰ ਧਰਨਾ ਨਹੀਂ ਲਾਉਣਾ ਪੈਣਾ, ਘਰ ਬੈਠੇ ਹੀ ਸਰਕਾਰ ਚੱਲੂਗੀ। ਆ ਤੁਸੀਂ ਦੇਖ ਲਓ, ਆ ਪਿਛਲੇ ਦਿਨੀ ਆ ਪੀਆਰਟੀਸੀ ਬੱਸਾਂ ਵਾਲਿਆਂ ਨੇ ਧਰਨਾ ਲਾਇਆ, ਮਾਸਟਰਾਂ ਨੇ ਧਰਨਾ ਲਾਇਆ, ਬਿਜਲੀ ਮੁਲਾਜ਼ਮਾਂ ਨੇ ਧਰਨਾ ਲਾਇਆ, ਕਿਸਾਨਾਂ ਧਰਨਾ ਲਾ ਰਹੇ ਨੇ, ਵਪਾਰੀ ਵਰਗ ਦੁਖੀ ਆ, ਹਰ ਇੱਕ ਜਿਹੜਾ ਵਰਗ ਆ ਉਹ ਇਹ ਸਰਕਾਰ ਤੋਂ ਦੁਖੀ ਆ। ਇਹ ਜਿਹੜੀ ਸਰਕਾਰ ਆ ਹਰ ਇੱਕ ਪੱਧਰ ਤੇ ਜਾ ਕੇ ਆਪਣੇ ਮਨਸੂਬਿਆਂ ਦੇ ਵਿੱਚ ਫੇਲ ਹੋਈ ਆ। ਤੇ ਅਸੀਂ ਗਾਹਾਂ ਤੋਂ ਵੀ ਸਰਕਾਰ ਨੂੰ ਕਹਿੰਦੇ ਆ ਕਿ ਤੁਸੀਂ 27 ਦੇ ਵਿੱਚ ਜਿਹੜੀਆਂ ਨਾ ਵੋਟਾਂ ਆਉਣੀਆਂ ਚੋਣਾਂ, ਉਹਦੇ ਵਿੱਚ ਸੰਭਲ ਕੇ ਆਇਓ ਹੁਣ ਪਿੰਡਾਂ ਦੇ ਵਿੱਚ, ਕਿਉਂਕਿ ਆਪਾਂ ਵੀ ਪੂਰੇ ਤਿਆਰ ਆ ਤੇ ਇਹਨਾਂ ਨੂੰ ਦੱਸ ਦਿਆਂਗੇ, ਕਿਉਂਕਿ ਇਹਨਾਂ ਦੇ ਮਨ 'ਚ ਆ ਵੀ ਪਤਾ ਨਹੀਂ ਇਹੀ ਚੀਜ਼ਾਂ ਚੱਲੀ ਜਾਣੀਆਂ, ਪਰ ਨਹੀਂ, ਮੋਹਰੋਂ ਜਿਹੜੇ ਆਪਣੇ ਪੇਂਡੂ ਲੋਕ ਟੱਕਰਨਗੇ ਔਰ ਜਾ ਚੁੱਕੇ ਆ, ਉਹਨੇ ਤੁਹਾਨੂੰ ਪਿੰਡਾਂ ਵਿੱਚੋਂ ਭਜਾਉਣਾ। ਤੇ ਕਿਉਂਕਿ ਜੋ ਵੀ ਤੁਸੀਂ ਕੋਈ ਪਾਲਿਸੀ ਬਣਾਉਂਦੇ ਕੁਝ ਵੀ, ਉਹ ਲੋਕਾਂ ਦੇ ਹਿੱਤ ਵਿੱਚ ਬਣਾਓ, ਨਾ ਕਿ ਲੋਕਾਂ ਨੂੰ ਮਾਰਨ ਲਈ ਬਣਾਓ।
ਸੋ ਬਹੁਤ ਬਹੁਤ ਧੰਨਵਾਦ ਜੀ। ਇਹ।